ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਤੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਕੋਲ ਨਹੀਂ ਸੀ ਗਏ, ਉਦੋਂ ਤੱਕ ਪੰਥ ਦੀ ਕੋਈ ਗੱਲ ਨਹੀਂ ਸੀ, ਉਹਨਾਂ ਨੇ ਕੋਈ ਗੱਲ ਨਹੀਂ ਮੰਨੀ। ਜਿਸ ਦਿਨ ਸੁਖਬੀਰ ਸਿੰਘ ਬਾਦਲ ਜਾਂ ਬਲਵਿੰਦਰ ਸਿੰਘ ਭੂੰਦੜ ਇਹ ਗਏ, ਉਦੋਂ ਉਹਨਾਂ ਨੇ ਪੰਥ ਦੇ ਮੋਢੇ ਤੇ ਰੱਖ ਕੇ ਇਹ ਗੱਲ ਕਹਿ ਦਿੱਤੀ ਕਿ ਮੈਂ ਪੰਥ ਦਾ ਹੁਕਮ ਮੰਨ ਕੇ ਮੈਂ ਅਸਤੀਫਾ ਵਾਪਸ ਲਿਆ। ਕੌਮ ਦੇ ਸਾਹਮਣੇ ਆਪਣਾ ਸਟੈਂਡ ਸਪਸ਼ਟ ਕਰਨ ਕਿ ਵੀ ਉਹਨਾਂ ਦਾ ਅਸਤੀਫਾ ਦੇਣ ਦਾ ਕਾਰਨ ਕੀ ਸੀ ਔਰ ਹੁਣ ਵਾਪਸ ਲੈਣ ਦਾ ਕੀ ਕਾਰਨ ਬਣਿਆ। ਜੇ ਧਾਮੀ ਸਾਹਿਬ ਵਾਪਸ ਆਏ ਨੇ ਤੇ ਉਹਨਾਂ ਨੂੰ ਇਹ ਵੀ ਸਪਸ਼ਟ ਕਰਨਾ ਚਾਹੀਦਾ ਹੈ ਕਿ ਜਿਹੜੇ ਜਥੇਦਾਰ ਹਟਾਏ ਗਏ ਸੀ, ਕੀ ਉਹ ਅੰਤਰਿਮ ਕਮੇਟੀ ਦਾ ਫੈਸਲਾ ਠੀਕ ਸੀਗਾ? ਇਹਨਾਂ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਵੀ ਜਿਹੜੀ ਇਹਨਾਂ ਦੀ ਅਪਾਇੰਟਮੈਂਟ ਹੋਈ, ਫਿਰ ਇਹਨਾਂ ਦੀ ਜਿਹੜੀ ਦਸਤਾਰਬੰਦੀ ਹੋਈ, ਕਿ ਧਾਮੀ ਸਾਹਿਬ ਉਹਦੇ ਨਾਲ ਸਹਿਮਤ ਨੇ?
ਕਦੇ ਇਤਿਹਾਸ ਦੇ ਵਿੱਚ ਸਿੱਖ ਕੌਮ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਕਿ ਐਸਜੀਪੀਸੀ ਦਾ ਪ੍ਰਧਾਨ ਨਾ ਹੋਵੇ ਤਾਂ ਜਿਹੜੇ ਛੋਟੇ ਲੈਵਲ ਦੇ ਅ, ਅਹੁਦੇਦਾਰ ਨੇ, ਅੰਤਰਿਮ ਕਮੇਟੀ ਦੇ ਮੈਂਬਰ ਨੇ, ਸੀਨੀਅਰ ਮੀਤ ਪ੍ਰਧਾਨ ਨੇ, ਇਸ ਤਰ੍ਹਾਂ ਜਥੇਦਾਰਾਂ ਨੂੰ ਹਟਾ ਸਕੇ ਹੁਣ ਕੋਈ?
ਜਿਹੜਾ ਬਾਦਲ ਦਲ ਅੱਜ ਤੱਕ ਇਹ ਸਟੈਂਡ ਲੈਂਦਾ ਆਇਆ ਹੈ ਕਿ ਮੇਰੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਕਾਰਜ ਕਾਰਵਾਈਆਂ ਨੇ ਜਾਂ ਉਹਨਾਂ ਦੀ ਜਿਹੜੀ ਵਰਕਿੰਗ ਹੈ, ਉਹਦੀ ਸਾਡੀ ਕੋਈ ਇੰਟਰਫੇਰੈਂਸ ਨਹੀਂ ਹੁੰਦੀ। ਉਹ ਇੱਥੇ ਖੁੱਲ੍ਹ ਕੇ ਸਾਹਮਣੇ ਆ ਗਈ ਕਿ ਬਈ ਇਹ ਜਿਹੜੇ ਫੈਸਲੇ ਹੋਏ ਨੇ, ਇਹਦੇ ਪਿੱਛੇ ਜਿਹੜੇ ਸੀਗੇ, ਕੌਣ ਸੀਗੇ ਫੈਸਲੇ ਕਰਾਉਣ ਵਾਲੇ। ਇਹਨਾਂ ਨੂੰ ਗਿਆਨੀ ਕੁਲਦੀਪ ਸਿੰਘ ਹੋਰਾਂ ਨੂੰ ਇਹਨਾਂ ਨੇ ਕਾਰਜਕਾਰੀ ਜਥੇਦਾਰ ਲਗਾਇਆ। ਤਾਂ ਮੈਂ ਨਹੀਂ ਸਮਝਦਾ ਵੀ ਕਾਰਜਕਾਰੀ ਜਥੇਦਾਰ ਵਿੱਚ ਜਾਂ ਉਹਨਾਂ ਵਿੱਚ ਇੰਨੀ ਸਮਰੱਥਾ ਹੈ ਕਿ ਉਹ ਸਾਰੇ ਮਸਲਿਆਂ ਦਾ ਹੱਲ ਕਰ ਸਕਣ। ਇਹਨਾਂ ਨੂੰ ਅੱਜ ਇਹ ਯਾਦ ਆ ਗਈ ਕਿ ਅਸੀਂ ਸਾਰੀ ਜਥੇਬੰਦੀਆਂ ਨੂੰ ਨਾਲ ਲਵਾਂਗੇ, ਸਾਰਿਆਂ ਦੀ ਸਲਾਹ ਲਵਾਂਗੇ। ਹੈਂ, ਇਹ ਅੱਜ ਕਿਉਂ ਬਈ? ਅੱਗੇ ਵੀ ਤੇ ਜਥੇਦਾਰ ਬਣਦੇ ਆ, ਅੱਗੇ ਤੇ ਕਦੀ ਕੋਈ ਸਲਾਹ ਨਹੀਂ ਲਈ ਗਈ, ਅੱਗੇ ਸਾਰੀ ਮਨ ਮਰਜ਼ੀ ਦੇ ਫੈਸਲੇ ਠੋਸੇ ਗਏ ਨੇ। ਜਿਹੜਾ ਇਹ ਹੁਣ ਬਾਦਲ ਦਾ ਇਹ ਹੈਗਾ ਗਰੁੱਪ ਬਾਦਲਾਂ ਦਾ, ਇਹਦਾ ਤੇ ਨਾਂ ਸੁਣ ਕੇ ਰਾਜੀ ਨਹੀਂ ਕੌਮ, ਠੀਕ ਹੈ। ਔਰ ਜਿਹੜਾ ਵੀ ਇਹਨਾਂ ਨਾਲ ਆਪਣੇ ਆਪ ਨੂੰ ਐਸੋਸੀਏਟ ਕਰਦਾ ਹੈ, ਕੋਈ ਹੋਵੇ, ਹੈਂ, ਕੋਈ ਲੀਡਰ ਹੋਵੇ, ਚਾਹੇ ਦਿੱਲੀ ਵਾਲਾ ਲੀਡਰ ਹੋਵੇ, ਚਾਹੇ ਇੱਥੇ ਦਾ ਲੀਡਰ ਹੋਵੇ, ਉਹ ਗੱਲ ਇਹ ਮੰਨ ਕੇ ਚੱਲਣੀ ਚਾਹੀਦੀ ਹੈ ਕਿ ਵੀ ਜਿਹੜਾ ਇਹਨਾਂ ਨਾਲ ਐਸੋਸੀਏਟ ਕਰੇਗਾ ਉਹ ਵੀ ਡੁੱਬ ਜਾਏਗਾ।
ਕਿ ਆਰਐਸਐਸ ਤੇ ਬੀਜੇਪੀ ਨੂੰ ਲਿਆਉਣ ਵਾਲਾ ਬਾਦਲ ਪਰਿਵਾਰ ਹੀ ਆ। ਪ੍ਰਕਾਸ਼ ਸਿੰਘ ਬਾਦਲ ਦੇ ਰਾਜ 'ਚ ਹੀ ਵਧੀ ਫੁੱਲੀ।
ਬਿਲਕੁਲ, ਇਹਨਾਂ ਨੇ ਜਦੋਂ ਬਾਦਲ ਸਾਹਿਬ ਦਾ ਰਾਜ ਰਿਹਾ ਇੱਥੇ, ਇਹਨਾਂ ਨੇ ਬੀਜੇਪੀ ਨੂੰ ਪਿੰਡਾਂ ਵਿੱਚ ਵੀ ਬੀਜੇਪੀ ਦੇ ਕੇਡਰ ਸਟੈਬਲਿਸ਼ ਕੀਤੇ। ਇਹਨਾਂ ਨੇ ਬੀਜੇਪੀ ਦੀਆਂ ਜੜ੍ਹਾਂ ਜਿਹੜੀਆਂ ਨੇ ਪਿੰਡਾਂ ਵਿੱਚ, ਇਹ ਬਾਦਲ ਸਾਹਿਬ ਨੇ ਲਵਾਈਆਂ ਔਰ ਇਹਨਾਂ ਨੇ ਉਹਨੂੰ ਪਾਣੀ ਦਿੱਤਾ। ਤੁਸੀਂ ਆਪ ਬੀਜੇਪੀ ਨਾਲ ਤੁਸੀਂ ਗਲਵਕੜੀਆਂ ਜੱਫੀਆਂ ਪਾਈਆਂ, ਬੀਜੇਪੀ ਨੂੰ ਤੁਸੀਂ ਐਸਟੈਬਲਿਸ਼ ਕੀਤਾ। ਅੱਜ ਜਿਹੜਾ ਬਾਗੀ ਧੜਾ ਹੈਗਾ, ਉਹਦੇ ਤੁਸੀਂ ਇਹ ਇਲਜ਼ਾਮ ਲਾ ਰਹੇ ਹੋ ਵੀ ਇਹਦੇ ਸੈਂਟਰ ਨਾਲ ਜੁੜਿਆ ਜਾਂ ਹੈ। ਕਿੰਨੀ ਹਾਸੋਹੀਣੀ ਗੱਲ ਹੈ।
ਛੱਬੀ ਦਿਨਾਂ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਦਾ ਲਗਾਤਾਰ ਵਿਰੋਧ ਹੋ ਰਿਹਾ। ਸਿੱਖ ਕੌਮ ਉਸ ਫੈਸਲੇ ਦੇ ਖਿਲਾਫ ਡਟ ਗਈ ਆ ਜਿਹੜਾ ਫੈਸਲਾ ਅੰਤਰਿਮ ਕਮੇਟੀ ਦੇ ਵੱਲੋਂ ਕੀਤਾ ਗਿਆ। ਤਾਂ ਹੁਣ ਇਸ ਰੋਸ ਨੂੰ ਰੋਕਣ ਦੇ ਲਈ ਹੁਣ ਨਵਾਂ ਐਲਾਨ ਵੀ ਹੋ ਗਿਆ ਹੈ। ਤਾਂ ਹੁਣ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਆਇਆ ਕਿ ਅਸੀਂ ਜਨਰਲ ਇਜਲਾਸ ਦੇ ਵਿੱਚ ਜਦੋਂ ਅਠਾਈ ਮਾਰਚ ਨੂੰ ਜਿਹੜਾ ਹੋਣਾ ਹੈ, ਉਸ ਦੇ ਵਿੱਚ ਮਤਾ ਲੈ ਕੇ ਆਵਾਂਗੇ, ਉਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ ਜਥੇਦਾਰਾਂ ਦੇ ਬਾਰੇ ਵਿਧੀ ਵਿਧਾਨ ਬਣਾਉਣਾ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲਗਾਉਣਾ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਵਿਦਾਇਗੀ ਦੇਣੀ ਹੈ, ਸਾਰੀਆਂ ਚੀਜ਼ਾਂ ਨੇ। ਲਗਾਉਣ ਤੇ ਹਟਾਉਣ ਦਾ ਵਿਧੀ ਵਿਧਾਨ ਬਣਾਉਣਾ ਹੈ। ਬਹੁਤ ਲੰਮੇ ਸਮੇਂ ਤੋਂ ਮੰਗ ਉੱਠ ਰਹੀ ਹੈ ਕਿ ਉਹ ਵਿਧਾਨ ਬਣਾਇਆ ਜਾਵੇ। ਤੁਸੀਂ ਇੱਕ ਮਿੰਟ ਦੇ ਵਿੱਚ ਜਥੇਦਾਰ ਨੂੰ ਲੈ ਆਉਂਦੇ ਹੋ ਤਾਂ ਬੜੇ ਹੀ ਤਾਜਪੋਸ਼ੀ ਜਿਹੜੀ ਖਾਲਸਾਈ ਰਵਾਇਤਾਂ ਦੇ ਮੁਤਾਬਕ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਉਹਨੂੰ ਜਲੀਲ ਕਰਕੇ ਬਾਹਰ ਕੱਢਿਆ ਜਾਂਦਾ, ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ IT ਸੈੱਲਾਂ ਦੇ ਵੱਲੋਂ। ਤਾਂ ਉਹ ਸਾਰੀਆਂ ਚੀਜ਼ਾਂ ਸਭ ਦੇ ਸਾਹਮਣੇ ਨੇ। ਇਸ ਮਸਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅਖੰਡ ਕੀਰਤਨੀ ਜਥੇ ਦੇ ਮੁੱਖ ਬੁਲਾਰੇ ਭਾਈ ਆਰ ਪੀ ਸਿੰਘ ਨੇ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ, ਹਰਜਿੰਦਰ ਸਿੰਘ ਧਾਮੀ ਦਾ ਬਿਆਨ ਆ ਗਿਆ, ਉਹ ਕਹਿੰਦੇ ਕਿ ਜਨਰਲ ਇਜਲਾਸ ਦੇ ਵਿੱਚ ਅਸੀਂ ਮਤਾ ਲੈ ਕੇ ਆ ਰਹੇ ਹਾਂ, ਵਿਧੀ ਵਿਧਾਨ ਦੇ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ, ਜਥੇਦਾਰਾਂ ਨੂੰ ਲਗਾਉਣਾ ਕਿਸ ਤਰੀਕੇ ਦੇ ਨਾਲ ਆ, ਉਹਨਾਂ ਨੂੰ ਹਟਾਉਣਾ ਕਿਸ ਤਰੀਕੇ ਦੇ ਨਾਲ।
ਜੀ। ਦੇਖੋ, ਪਹਿਲੇ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਧਾਮੀ ਸਾਹਿਬ ਨੇ ਦੁਬਾਰਾ ਪ੍ਰਧਾਨ ਦੀ ਜੋ ਡਿਊਟੀ ਜੁਆਇਨ ਕੀਤੀ ਹੈ, ਬੜੀ ਚੰਗੀ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ। ਤੇ ਦੂਸਰੀ ਗੱਲ ਇਹ ਹੈ ਕਿ ਆਉਂਦਿਆਂ ਸਾਰ ਹੀ ਜੋ ਉਹਨਾਂ ਦੇ ਬਿਆਨ ਆਏ ਨੇ, ਉਹ ਬਿਆਨ ਵੀ ਬਹੁਤ ਇੰਪੋਰਟੈਂਟ ਨੇ ਔਰ ਨੋਟ ਕਰਨ ਯੋਗ ਨੇ। ਦੇਖੋ, ਸਭ ਤੋਂ ਪਹਿਲੇ ਗੱਲ ਜਿਹੜੀ ਹੈ ਉਹ ਇਹ ਹੈ ਕਿ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਅਸਤੀਫਾ ਦਿੱਤਾ ਔਰ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਵੀ ਮੈਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਰਿਹਾ। ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਅੰਤਰਿਮ ਕਮੇਟੀ ਵੱਲੋਂ ਹਟਾਇਆ ਗਿਆ, ਉਦੋਂ ਧਾਮੀ ਸਾਹਿਬ ਪ੍ਰਧਾਨ ਸੀਗੇ ਤੇ ਜਿਹੜੇ ਗਿਆਨੀ ਰਘਬੀਰ ਸਿੰਘ ਸੀਗੇ ਉਹ ਉਸ ਵੇਲੇ ਯੂਕੇ ਸੀ, ਇੰਗਲੈਂਡ ਸੀ, ਤੇ ਹਟਾਇਆ ਉਹਨਾਂ ਦੀ ਪ੍ਰਧਾਨਗੀ ਹੇਠ ਹੀ ਧਾਮੀ ਸਾਹਿਬ ਦੀ। ਲੇਕਿਨ ਜਦੋਂ ਗਿਆਨੀ ਰਘਬੀਰ ਸਿੰਘ ਨੇ ਫੇਸਬੁੱਕ ਤੇ ਪੋਸਟ ਪਾਈ, ਉਹਦੀ ਨਿੰਦਾ ਕੀਤੀ, ਤੇ ਉਹ ਪੋਸਟ ਪੜ੍ਹ ਕੇ ਉਹ ਉਹਨਾਂ ਨੇ ਨੈਤਿਕਤਾ ਉਹਨਾਂ ਯਾਦ ਆ ਗਈ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਦੇਖੋ, ਅਸਤੀਫਾ ਦੇਣ ਤੋਂ ਬਾਅਦ ਬਹੁਤ ਸਾਰੇ ਲੋਕੀ ਉਹਨਾਂ ਦੇ ਘਰ ਗਏ, ਲੀਡਰ ਵੀ ਗਏ, ਜਥੇਦਾਰ ਵੀ ਗਏ, ਲੇਕਿਨ ਉਹਨਾਂ ਨੇ ਕਿਹਾ ਜੀ ਮੈਂ ਇਸ ਗੱਲ ਤੇ ਦ੍ਰਿੜ ਹਾਂ ਕਿ ਵੀ ਮੈਂ ਹੁਣ ਅਸਤੀਫਾ ਵਾਪਸ ਨਹੀਂ ਲੈਣਾ। ਫਿਰ ਅਚਾਨਕ ਖਬਰ ਆ ਜਾਂਦੀ ਹੈ ਕਿ ਵੀ ਇੱਕ ਦਿਨ ਸੁਖਬੀਰ ਸਿੰਘ ਬਾਦਲ ਤੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਮਨਾਉਣ ਵਾਸਤੇ ਉਹਨਾਂ ਦੇ ਘਰ ਪਹੁੰਚਦੇ ਨੇ ਤੇ ਉਹਨਾਂ ਦੀ ਗੱਲਾਂ ਦੇ ਵਿੱਚ ਸਮਝੋ ਵੀ ਉਹਨਾਂ ਨੇ ਉਹਨਾਂ ਨੂੰ ਮਨਜ਼ੂਰ ਕਰ ਲਿਆ, ਉਹਨਾਂ ਦੀ ਗੱਲਾਂ ਨੂੰ ਮਨਜ਼ੂਰ ਕਰ ਲਿਆ, ਉਹਨਾਂ ਦੀ ਜੇ ਪਰ ਜੋ ਉਹਨਾਂ ਦੀ ਬੇਨਤੀ ਸੀ ਪ੍ਰਵਾਨ ਕਰ ਲਈ ਤੇ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਵੀ ਮੈਂ ਪੰਥ ਦੀ ਆਵਾਜ਼ ਤੇ, ਕਿਉਂਕਿ ਪੰਥ ਵੱਲੋਂ ਮੈਨੂੰ ਕਿਹਾ ਗਿਆ ਕਿ ਵੀ ਇਹ ਜਿਹੜਾ ਹੈਗਾ ਅਸਤੀਫਾ ਵਾਪਸ ਲਓ, ਤਾਂ ਮੈਂ ਪੰਥ ਦੇ ਹੁਕਮ ਦੇ ਅਨੁਸਾਰ ਮੈਂ ਅਸਤੀਫਾ ਵਾਪਸ ਲੈ ਰਿਹਾ। ਇੱਥੇ ਸਵਾਲ ਇਹ ਉੱਠਦਾ ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਤੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਕੋਲ ਨਹੀਂ ਸੀ ਗਏ, ਉਦੋਂ ਤੱਕ ਪੰਥ ਦੀ ਕੋਈ ਗੱਲ ਨਹੀਂ ਸੀ, ਉਹਨਾਂ ਨੇ ਕੋਈ ਗੱਲ ਨਹੀਂ ਮੰਨੀ। ਜਿਸ ਦਿਨ ਸੁਖਬੀਰ ਸਿੰਘ ਬਾਦਲ ਜਾਂ ਬਲਵਿੰਦਰ ਸਿੰਘ ਭੂੰਦੜ ਇਹ ਗਏ, ਉਦੋਂ ਉਹਨਾਂ ਨੇ ਪੰਥ ਦੇ ਮੋਢੇ ਤੇ ਰੱਖ ਕੇ ਇਹ ਗੱਲ ਕਹਿ ਦਿੱਤੀ ਕਿ ਮੈਂ ਪੰਥ ਦਾ ਹੁਕਮ ਮੰਨ ਕੇ ਮੈਂ ਅਸਤੀਫਾ ਵਾਪਸ ਲੈ ਰਿਹਾ। ਹੁਣ ਇੱਥੇ ਕਈ ਸਵਾਲ ਪੈਦਾ ਹੁੰਦੇ ਨੇ। ਪਹਿਲਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਜੇ ਤੱਕ ਪੰਥ ਨੂੰ, ਕੌਮ ਨੂੰ ਇਹ ਨਹੀਂ ਪਤਾ ਲੱਗਾ ਕਿ ਧਾਮੀ ਸਾਹਿਬ ਦਾ ਦੇ ਅਸਤੀਫਾ ਦੇਣ ਦਾ ਕੀ ਕਾਰਨ ਸੀ, ਉਹਨਾਂ ਨੇ ਅਸਤੀਫਾ ਕਿਉਂ ਦਿੱਤਾ ਸੀ। ਉਸ ਤੋਂ ਬਾਅਦ ਇਹ ਵੀ ਅਜੇ ਤੱਕ ਸਪਸ਼ਟ ਨਹੀਂ ਹੋਇਆ ਕਿ ਐਸੀ ਕਿਹੜੀ ਗੱਲ ਹੋ ਗਈ ਵੀ ਧਾਮੀ ਸਾਹਿਬ ਨੇ ਕੀ ਚੇਂਜਸ ਆ ਗਈਆਂ ਜਾਂ ਕੀ ਮਤਲਬ ਕੋਈ ਸੁਧਾਰ ਆ ਗਿਆ ਕਿ ਬਈ ਉਹਨਾਂ ਨੇ ਅਸਤੀਫਾ ਵਾਪਸ ਹੀ ਲੈ ਲਿਆ, ਉਹਦੇ ਪਿੱਛੇ ਕੀ ਗੱਲਬਾਤ ਸੀ। ਸੋ ਸਭ ਤੋਂ ਪਹਿਲੇ ਤਾਂ ਜਿਹੜੀ ਗੱਲ ਬਣਦੀ ਹੈ ਉਹ ਇਹ ਬਣਦੀ ਹੈ ਵੀ ਧਾਮੀ ਸਾਹਿਬ ਕੌਮ ਦੇ ਸਾਹਮਣੇ ਆਪਣਾ ਸਟੈਂਡ ਸਪਸ਼ਟ ਕਰਨ ਕਿ ਵੀ ਉਹਨਾਂ ਦਾ ਅਸਤੀਫਾ ਦੇਣ ਦਾ ਕਾਰਨ ਕੀ ਸੀ ਔਰ ਹੁਣ ਵਾਪਸ ਲੈਣ ਦਾ ਕੀ ਕਾਰਨ ਬਣਿਆ। ਇਹ ਇੱਕ ਬਹੁਤ ਜ਼ਰੂਰੀ ਚੀਜ਼ ਹੈ। ਦੂਜੀ ਗੱਲ ਦੂਜੀ ਗੱਲ ਜਿਸ ਪੁਆਇੰਟ ਤੇ, ਜਿਸ ਨੈਤਿਕਤਾ ਦੇ ਆਧਾਰ ਤੇ ਉਹਨਾਂ ਨੇ ਅਸਤੀਫਾ ਦਿੱਤਾ ਸੀ, ਉਹ ਸੀਗਾ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ। ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਹਟਾਇਆ ਗਿਆ ਅਹੁਦੇ ਤੋਂ, ਕੀ ਉਹਨਾਂ ਨੂੰ ਵਾਪਸ ਲੈ ਲਿਆ ਗਿਆ? ਉਦੋਂ ਨੈਤਿਕਤਾ ਸੀਗੀ,
ਹਾਂ ਬਿਲਕੁਲ, ਉਹਨਾਂ ਨੂੰ ਹਟਾਉਣ ਤੋਂ ਬਾਅਦ ਹੀ ਨੈਤਿਕਤਾ ਯਾਦ ਆਈ ਸੀ ਕਿ ਹੁਣ ਉਹਨਾਂ ਨੂੰ ਬਹਾਲ ਕਰ ਦਿੱਤਾ ਕਿ ਨੈਤਿਕਤਾ ਵਾਪਸ ਆ ਗਈ।
ਜਾਂ ਯਾਦ ਆਈ ਜੀ, ਤੇ ਹੁਣ ਬਹਾਲ ਉਹਨਾਂ ਨੂੰ ਉਹਨਾਂ ਨੇ ਕੀਤਾ ਨਹੀਂ ਤੇ ਨੈਤਿਕਤਾ ਤੇ ਉੱਥੇ ਦੀ ਉੱਥੇ ਖੜੀ ਹੈ। ਠੀਕ ਹੈ। ਫਿਰ ਇਹਦੇ 'ਚ ਇੱਕ ਸਵਾਲ ਇਹ ਹੈਗਾ ਵੀ ਗਿਆਨੀ ਰਘਬੀਰ ਸਿੰਘ ਨੇ ਵੀ ਇਹ ਗੱਲ ਕਹੀ ਸੀ, ਤੁਹਾਨੂੰ ਯਾਦ ਹੋਣਾ ਦਰਬਾਰ ਸਾਹਿਬ ਵਿੱਚ, ਕਿ ਗਿਆਨੀ ਹਰਪ੍ਰੀਤ ਸਿੰਘ ਨੇ ਪੰਜ ਪਿਆਰਿਆਂ ਅੱਗੇ ਪੇਸ਼ ਹੋ ਕੇ ਸਪਸ਼ਟੀਕਰਨ ਦੇ ਦਿੱਤਾ ਤੇ ਇਹਨਾਂ ਨੂੰ ਕੋਈ ਪਾਵਰ ਨਹੀਂ ਉਹਨਾਂ ਦੀ ਕੋਈ ਕਮੇਟੀ ਬਣਾਉਣ ਦੀ, ਠੀਕ, ਕੋਈ ਪਾਵਰ ਨਹੀਂ ਹੈਗੀ, ਤੇ ਉਹ ਸੁਰਖਰੂ ਹੋ ਗਏ ਸੀਗਾ ਅਕਾਲ ਤਖਤ ਜਥੇਦਾਰ ਵੱਲੋਂ। ਇੰਨਾ ਹੋਣ ਦੇ ਬਾਵਜੂਦ ਉਹਨਾਂ ਨੂੰ ਹਟਾਇਆ ਗਿਆ। ਸੋ ਇਸ ਗੱਲ ਤੇ ਧਾਮੀ ਸਾਹਿਬ ਦਾ ਇਸ ਸਾਰੇ ਮਸਲੇ ਤੇ ਸਪਸ਼ਟੀਕਰਨ ਦੇਣਾ ਬਣਦਾ ਹੈ। ਅਗਲੀ ਗੱਲ ਦੇਖੋ, ਜਦੋਂ ਧਾਮੀ ਸਾਹਿਬ ਅਸਤੀਫਾ ਦੇ ਜਾਂਦੇ ਨੇ, ਪਿੱਛੋਂ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ ਔਰ ਅੰਤਰਿਮ ਕਮੇਟੀ ਜਿਹੜਾ ਮੈਂ ਕਹਿੰਦਾ ਵੀ ਇੱਕ ਬਹੁਤ ਹੀ ਇੰਪੋਰਟੈਂਟ ਮਸਲਾ ਸੀ ਜਥੇਦਾਰ ਨੂੰ ਹਟਾਉਣ ਵਾਲਾ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਨੂੰ ਜਿਹੜਾ ਹਟਾਇਆ ਗਿਆ, ਉਹਦਾ ਫੈਸਲਾ, ਤੇ ਉਹਦੇ ਬਾਅਦ ਕੁਲਦੀਪ ਸਿੰਘ ਗੜਗੱਜ ਨੂੰ ਤੇ ਜਿਹੜਾ ਬਾਬਾ ਟੇਕ ਸਿੰਘ ਧਨੌਲਾ ਸੀ ਉਹਨੂੰ ਲਾਇਆ ਗਿਆ, ਉਹਦਾ ਫੈਸਲਾ। ਇਹ ਫੈਸਲਾ ਅੰਤਰਿਮ ਕਮੇਟੀ ਦੇ ਅਧਿਕਾਰ 'ਚ ਨਹੀਂ ਸੀ। ਅੰਤਰਿਮ ਕਮੇਟੀ ਦੀ ਇੰਨੀ ਪਾਵਰ ਨਹੀਂ ਸੀ ਕਿ ਵੀ ਉਹ ਏਡੇ ਵੱਡੇ ਫੈਸਲੇ ਕਰੇ ਕਿ ਪ੍ਰਧਾਨ ਹੋਏ ਨਾ ਸ਼੍ਰੋਮਣੀ ਕਮੇਟੀ ਦਾ ਤੇ ਉਹ ਇਹਨਾਂ ਨੂੰ ਹਟਾ ਵੀ ਦੇਵੇ, ਦੋ ਜਥੇਦਾਰਾਂ ਨੂੰ ਹਟਾ ਵੀ ਦੇਵੇ ਤੇ ਨਾਲ ਦੂਜੇ ਜਥੇਦਾਰ ਉੱਥੇ ਲਗਾ ਵੀ ਦੇਵੇ। ਤੇ ਹੁਣ ਜੇ ਧਾਮੀ ਸਾਹਿਬ ਵਾਪਸ ਆਏ ਨੇ ਤੇ ਉਹਨਾਂ ਨੂੰ ਇਹ ਵੀ ਸਪਸ਼ਟ ਕਰਨਾ ਚਾਹੀਦਾ ਕਿ ਜਿਹੜੇ ਜਥੇਦਾਰ ਹਟਾਏ ਗਏ ਸੀ, ਕੀ ਉਹ ਅੰਤਰਿਮ ਕਮੇਟੀ ਦਾ ਫੈਸਲਾ ਠੀਕ ਸੀਗਾ, ਕੀ ਇਹ ਫੈਸਲਾ ਠੀਕ ਸੀ, ਔਰ ਜਿਹੜੇ ਲਾਏ ਗਏ ਨੇ ਉਹਨਾਂ ਦਾ ਮੈਰਿਟ ਕੀ ਸੀ? ਕੀ ਕੌਮ ਵਿੱਚ ਦੇਖੋ ਕੀ ਹੁੰਦਾ ਹੈ, ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇਣ ਲੱਗਾ। ਜਿਵੇਂ ਜਿਵੇਂ ਹੁਣ ਆਪਾਂ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਜਦੋਂ ਕੋਈ ਅਫਸਰ ਮੰਨ ਲਓ ਡੀ ਜੀ ਪੀ ਜਾਂ ਕੋਈ ਲਗਾਉਣਾ ਹੁੰਦਾ ਹੈ, ਇਹ ਸੈਂਟਰ ਵੱਲੋਂ ਅਪਾਇੰਟ ਹੁੰਦਾ ਹੈ, ਲੇਕਿਨ ਸੈਂਟਰ ਨੂੰ ਹਰਿਆਣੇ ਵੱਲੋਂ ਤੇ Punjab ਵੱਲੋਂ ਅਫਸਰਾਂ ਦਾ ਇੱਕ ਪੈਨਲ ਭੇਜਿਆ ਜਾਂਦਾ ਹੈ। ਉਹ ਪੈਨਲ ਚੋਂ ਉਹ ਉਹਨੂੰ ਸਿਲੈਕਟ ਕਰਕੇ ਲਗਾਉਂਦੇ ਯੋਗਤਾ ਦੇ ਆਧਾਰ ਤੇ। ਤੇ ਇਸ ਕੇਸ ਵਿੱਚ ਪੰਥ ਵਿੱਚ ਇੰਨੀਆਂ ਇੰਨੀਆਂ ਸ਼ਖਸੀਅਤਾਂ ਨੇ, ਉਹਨਾਂ ਨੂੰ ਇਗਨੋਰ ਕਰਕੇ ਆਪਣੀ ਮਨ ਮਰਜ਼ੀ ਦਾ ਫੈਸਲਾ ਠੋਸਿਆ ਗਿਆ। ਔਰ ਇੱਥੇ ਮੈਂ ਇਹ ਵੀ ਕਹਾਂਗਾ ਕਿ ਕੋਈ ਐਸੀ ਗੱਲ ਵੀ ਨਹੀਂ ਸੀ ਵੀ ਗਿਆਨੀ ਕੁਲਦੀਪ ਸਿੰਘ ਜਾਂ ਬਾਬਾ ਟੇਕ ਸਿੰਘ ਜਿਹੜਾ ਧਨੌਲਾ ਹੈਗਾ ਕਿ ਕੋਈ ਐਕਸਟਰਾ ਆਰਡੀਨਰੀ ਉਹ ਬੜੇ ਸੂਝ-ਬੂਝ ਔਰ ਬੜੇ ਸੂਝਵਾਨ ਸੀਗੇ ਜੋ ਉਹਨਾਂ ਨੂੰ ਲਾਇਆ ਗਿਆ। ਸੋ ਉਹਨਾਂ ਨੂੰ ਲਾਉਣ ਦੇ ਪਿੱਛੇ ਵੀ ਇਹਨਾਂ ਦੀ ਜਿਹੜੀ ਮਨਸ਼ਾ ਸੀ, ਕਿਉਂਕਿ ਦੇਖੋ ਕੁਲਦੀਪ ਸਿੰਘ ਗੜਗੱਜ ਬਾਰੇ ਤੇ ਗੱਲ ਕਲੀਅਰ ਹੈ ਕਿ ਉਹ ਸਰਨਾ ਪਰਿਵਾਰ ਦੇ ਨੇੜੇ ਸੀ, ਠੀਕ ਹੈ, ਸਰਨਾ ਪਰਿਵਾਰ ਦੇ ਉਹ ਇੱਕ ਕਿਸਮ ਦਾ EMPLOYEE ਸੀ, ਠੀਕ ਹੈ, ਤੇ ਉਹਦੇ ਵਿੱਚ ਹੋ ਸਕਦਾ ਵੀ ਸਰਨਾ ਸਾਹਿਬ ਨੇ ਆਪਣਾ ਇਨਫਲੂਐਂਸ ਵਰਤ ਕੇ ਉਹਨਾਂ ਨੂੰ ਲਵਾਤਾ। ਸੋ ਇਸ ਬਾਰੇ ਵੀ ਇਹਨਾਂ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਵੀ ਜਿਹੜੀ ਇਹਨਾਂ ਦੀ ਅਪਾਇੰਟਮੈਂਟ ਹੋਈ, ਫਿਰ ਇਹਨਾਂ ਦੀ ਜਿਹੜੀ ਦਸਤਾਰਬੰਦੀ ਹੋਈ, ਕਿ ਧਾਮੀ ਸਾਹਿਬ ਉਹਦੇ ਨਾਲ ਸਹਿਮਤ ਨੇ? ਜੇ ਸਹਿਮਤ ਨਹੀਂ ਤੇ ਇਹਨਾਂ ਨੂੰ ਇਹਨਾਂ ਦੀ ਐਬਸੈਂਸ ਵਿੱਚ ਜਿਹੜੇ ਵੀ ਫੈਸਲੇ ਹੋਏ ਨੇ, ਜੋ ਵੀ ਫੈਸਲੇ ਕੀਤੇ ਗਏ ਨੇ, ਉਹ ਸਾਰੇ ਫੈਸਲੇ ਇਹਨਾਂ ਨੂੰ ਦੁਬਾਰਾ ਨਜ਼ਰ ਸਾਨੀ ਕਰਨੀ ਚਾਹੀਦੀ ਹੈ।
ਇੱਕ ਚੀਜ਼ ਹੋਰ ਦੱਸੋ ਮੈਨੂੰ, ਕਦੇ ਇਤਿਹਾਸ ਦੇ ਵਿੱਚ ਸਿੱਖ ਕੌਮ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਕਿ ਐਸਜੀਪੀਸੀ ਦਾ ਪ੍ਰਧਾਨ ਨਾ ਹੋਵੇ ਤਾਂ ਜਿਹੜੇ ਛੋਟੇ ਲੈਵਲ ਦੇ ਅਹੁਦੇਦਾਰ ਨੇ, ਅੰਤਰਿਮ ਕਮੇਟੀ ਦੇ ਮੈਂਬਰ ਨੇ, ਸੀਨੀਅਰ ਮੀਤ ਪ੍ਰਧਾਨ ਨੇ, ਇਸ ਤਰ੍ਹਾਂ ਜਥੇਦਾਰਾਂ ਨੂੰ ਹਟਾ ਸਕੇ? ਹੁਣ ਕੋਈ ਹੋਇਆ ਭਵਿੱਖ ਦੇ ਵਿੱਚ ਪਹਿਲਾਂ ਪਿੱਛੇ ਫੈਸਲਾ?
ਨਹੀਂ, ਇਸ ਤਰ੍ਹਾਂ ਦੀ ਕੋਈ ਐਗਜ਼ਾਮਪਲ ਹੀ ਨਹੀਂ। ਜੋ ਕੁਛ ਇਹ ਹੋਇਆ ਹੈ, ਇੱਦਾਂ ਦੀ ਪਿਛਲੇ ਸਮੇਂ ਵਿੱਚ ਤੁਸੀਂ ਦੇਖ ਲਓ, ਪਿਛਲੇ ਵੀਹ ਪੱਚੀ ਤੀਹ ਸਾਲਾਂ ਵਿੱਚ ਨਾ ਇੱਦਾਂ ਦੀ ਕੋਈ ਮਿਸਾਲ ਹੀ ਨਹੀਂ ਮਿਲਦੀ ਕਿ ਵੀ ਇੱਦਾਂ ਹਟਾਇਆ ਗਿਆ ਹੋਵੇ ਔਰ ਪ੍ਰਧਾਨ ਕੋਈ ਵੀ ਨਾ ਹੋਵੇ। ਫਿਰ ਦੂਸਰੀ ਗੱਲ ਪਤਾ ਕੀ ਹੈ? ਗੱਲ ਇਹ ਹੈ, ਜਿਹੜਾ ਬਾਦਲ ਦਲ ਅੱਜ ਤੱਕ ਇਹ ਸਟੈਂਡ ਲੈਂਦਾ ਆਇਆ ਕਿ ਮੇਰੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਕਾਰਜ ਕਾਰਵਾਈਆਂ ਨੇ ਜਾਂ ਉਹਨਾਂ ਦੀ ਜਿਹੜੀ ਵਰਕਿੰਗ ਹੈ, ਉਹ 'ਚ ਸਾਡੀ ਕੋਈ ਇੰਟਰਫੇਰੈਂਸ ਨਹੀਂ ਹੁੰਦੀ। ਉਹ ਇੱਥੇ ਖੁੱਲ੍ਹ ਕੇ ਸਾਹਮਣੇ ਆ ਗਈ ਕਿ ਬਈ ਇਹ ਜਿਹੜੇ ਫੈਸਲੇ ਹੋਏ ਨੇ, ਇਹਦੇ ਪਿੱਛੇ ਜਿਹੜੇ ਸੀਗੇ, ਕੌਣ ਸੀਗੇ ਫੈਸਲੇ ਕਰਾਉਣ ਵਾਲੇ, ਕਿਹਨਾਂ ਨੇ ਫੈਸਲੇ ਕਰਾਏ। ਇਹ ਕਾਰਜਕਾਰੀ, ਇਹ ਜਿਹੜੀ ਅੰਤਰਿਮ ਕਮੇਟੀ ਦਾ ਫੈਸਲਾ ਨਹੀਂ ਹੈਗਾ, ਇਹ ਪਿੱਛੋਂ ਜੋ ਉਹਨਾਂ ਨੂੰ ਹੁਕਮ ਆਇਆ, ਔਰ ਹੁਕਮ ਸਾਨੂੰ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਵੀ ਕਿੱਥੋਂ ਆਇਆ। ਸੋ ਇਸ ਕਰਕੇ ਇਹ ਜੋ ਕੁਝ ਵੀ ਹੋਇਆ, ਫਿਰ ਦੇਖੋ ਮਰਿਆਦਾ ਦਾ ਘਾਣ ਪੂਰਾ ਹੋਇਆ, ਠੀਕ ਹੈ। ਕਦੀ ਇਸ ਤਰ੍ਹਾਂ ਨਹੀਂ ਹੋਇਆ ਵੀ ਚੁੱਪ ਚੁਪੀਤੇ ਲਿਆ ਕੇ ਜਥੇਦਾਰ ਨੂੰ ਉੱਥੇ ਥਾਪਤਾ ਜਾਏ। ਜਦੋਂ ਵੀ ਕੋਈ ਜਥੇਦਾਰ ਨਵਾਂ ਆਉਂਦਾ ਹੈ, ਉਹਦੇ ਵਾਸਤੇ ਪੂਰਾ ਸਮਾਗਮ ਹੁੰਦਾ ਹੈ, ਦਸਤਾਰਬੰਦੀ ਹੁੰਦੀ ਹੈ, ਸਾਰੀ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ ਸਭ। ਲੇਕਿਨ ਇਸ ਕੇਸ 'ਤੇ ਚੋਰੀ ਚੋਰੀ ਉਹਨੂੰ ਥਾਪ ਦਿੱਤਾ ਗਿਆ। ਮਤਲਬ ਇਹ ਸਭ ਘਾਲਾ ਮਾਲਾ ਸੀ, ਜੋ ਕੁਛ ਹੀ ਹੋਇਆ ਸਾਰਾ ਘਾਲਾ ਮਾਲਾ ਸੀ, ਔਰ ਇਸ ਨੇ ਸਿੱਖ ਹਿਰਦਿਆਂ ਨੂੰ ਬੜੀ ਵੱਡੀ ਠੇਸ ਪਹੁੰਚਾਈ ਹੈ।
ਇੱਕ ਚੀਜ਼ ਹੋਰ, ਜਿਸ ਤਰੀਕੇ ਦੇ ਨਾਲ ਹੁਣ ਵਿਰੋਧ ਚੱਲਿਆ ਏ, ਵਿਰੋਧ ਸਿੱਖ ਕੌਮ ਡਟ ਕੇ ਕਰ ਰਹੀ ਆ, ਦਮਦਮੀ ਟਕਸਾਲ ਕਰ ਰਹੀ ਆ, ਬੁੱਢਾ ਦਲ ਦੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ, ਤਰਨਾ ਦਲ ਦੀਆਂ ਮਿਸਲਾਂ ਜਿਹੜੀਆਂ ਬਣੀਆਂ ਹੋਈਆਂ ਨੇ, ਸਾਰੀਆਂ ਵਿਰੋਧ ਦੇ ਵਿੱਚ ਆ ਗਈਆਂ ਨੇ। ਤਾਂ ਅਜਿਹੇ ਦੇ ਵਿੱਚ ਹੁਣ ਹਰਜਿੰਦਰ ਸਿੰਘ ਧਾਮੀ ਕਹਿੰਦੇ ਨੇ ਕਿ ਅਸੀਂ ਵਿਧੀ ਵਿਧਾਨ ਬਣਾਉਣ ਜਾ ਰਹੇ ਹਾਂ ਜਥੇਦਾਰਾਂ ਨੂੰ ਹਟਾਉਣ ਬਾਰੇ, ਜਥੇਦਾਰਾਂ ਨੂੰ ਲਗਾਉਣ ਬਾਰੇ। ਕੀ ਸੋਚਦੇ ਹੋ ਉਸ ਬਾਰੇ?
ਦੇਖੋ, ਇਹ ਜਿਹੜੀ ਉਹਨਾਂ ਦੀ ਸਟੇਟਮੈਂਟ ਆਈ ਹੈ ਨਾ, ਇਹ ਸਟੇਟਮੈਂਟ ਤੇ ਕਾਫੀ ਸਮੇਂ ਤੋਂ ਇਹਦੀ ਲੋੜ ਮਹਿਸੂਸ ਹੋ ਰਹੀ ਸੀ ਕਿ ਕੋਈ ਵਿਧੀ ਵਿਧਾਨ ਬਣਾਉਣਾ ਚਾਹੀਦਾ ਹੈ। ਲੇਕਿਨ ਮੈਂ ਇਹ ਸਮਝਦਾ ਕਿ ਇਹ ਜਿਹੜੀ ਉਹਨਾਂ ਨੇ ਆ ਕੇ ਸਟੇਟਮੈਂਟ ਦਿੱਤੀ ਹੈ, ਇਹ ਕੌਮ ਦਾ ਧਿਆਨ ਦੂਜੇ ਪਾਸੇ ਹਟਾਉਣ ਵਾਸਤੇ ਦਿੱਤੀ ਹੈ। ਦੇਖੋ, ਇਸ ਵੇਲੇ ਬੜਾ ਵਿਰੋਧ ਹੋ ਰਿਹਾ ਹੈ, ਠੀਕ ਹੈ, ਚਾਹੇ ਅਠਾਈ ਤਰੀਕ ਨੂੰ ਜਿਵੇਂ ਕਹਿੰਦੇ ਆ ਵੀ ਹੁਣ ਉੱਥੇ ਮੀਟਿੰਗ ਹੋਣੀ ਹੈ, ਜਥੇਬੰਦੀਆਂ ਨੇ ਕਾਲ ਦਿੱਤੀ ਹੋਈ ਹੈ ਵੀ ਉੱਥੇ ਇਕੱਠੇ ਹੋਵੋ, ਉੱਥੇ ਦਾ ਵਿਰੋਧ ਕਰੋ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਇਹਨਾਂ ਨੇ ਧਿਆਨ ਹਟਾਉਣ ਵਾਸਤੇ ਉਹ ਸਟੇਟਮੈਂਟ ਦਿੱਤੀ ਹੈ। ਲੇਕਿਨ ਜਿਹੜੇ ਮਸਲੇ ਖੜ੍ਹੇ ਸੀਗੇ ਉਹ ਜਿਉਂ ਦੇ ਤਿਉਂ ਖੜ੍ਹੇ ਨੇ, ਉਹਨਾਂ ਤੇ ਅਜੇ ਤੱਕ ਦੇਖੋ ਅੱਜ ਦੀ ਡੇਟ 'ਚ ਕਿੰਨੀ ਹੈਰਾਨਗੀ ਦੀ ਗੱਲ ਹੈ ਕਿ ਅਕਾਲੀ ਦਲ ਬਾਦਲ ਉਹ ਆਪਣਾ ਵੱਖਰਾ ਮੈਂਬਰਸ਼ਿਪ ਕੰਪੇਨ ਚਲਾ ਰਿਹਾ ਹੈ ਤੇ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਉਹ ਆਪਣਾ ਵੱਖਰਾ ਚਲਾ ਰਹੇ ਨੇ। ਹੁਣ ਦੱਸੋ ਵੀ ਇਹ ਆਪਸ ਵਿੱਚ ਕਲੈਸ਼ ਹੈ ਜਾਂ ਨਹੀਂ ਹੈ? ਇਹ ਵੀ ਕਲੈਸ਼ ਹੈ ਕਿ ਇੱਕ ਪਾਸੇ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਹੈ ਤੇ ਇੱਕ ਪਾਸੇ ਅਕਾਲੀ ਦਲ ਬਾਦਲ ਵੱਲੋਂ ਬਣਾਈ ਕਮੇਟੀ ਹੈ। ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਸਾਰੀਆਂ ਗੱਲਾਂ ਅਜੇ ਜਦੋਂ ਤੱਕ ਇਹਨਾਂ ਤੋਂ ਕਲੈਰਿਟੀ ਨਹੀਂ ਹੁੰਦੀ, ਜਦੋਂ ਤੱਕ ਕੋਈ ਵੀ ਜਥੇਦਾਰ ਆਵੇ, ਮੈਂ ਸਮਝਦਾ ਦੇਖੋ ਇਹਨਾਂ ਨੂੰ ਗਿਆਨੀ ਕੁਲਦੀਪ ਸਿੰਘ ਹੋਰਾਂ ਨੂੰ ਇਹਨਾਂ ਨੇ ਕਾਰਜਕਾਰੀ ਜਥੇਦਾਰ ਲਗਾਇਆ। ਤਾਂ ਮੈਂ ਨਹੀਂ ਸਮਝਦਾ ਵੀ ਕਾਰਜਕਾਰੀ ਜਥੇਦਾਰ ਵਿੱਚ ਜਾਂ ਉਹਨਾਂ ਵਿੱਚ ਇੰਨੀ ਸਮਰੱਥਾ ਹੈ ਕਿ ਉਹ ਸਾਰੇ ਮਸਲਿਆਂ ਦਾ ਹੱਲ ਕਰ ਸਕਣ। ਇਹ ਮਸਲੇ ਦਾ ਹੱਲ ਤਦ ਹੀ ਹੋਏਗਾ ਜਦੋਂ ਤੱਕ ਮਾਹੌਲ ਸੁਖਾਵਾਂ ਨਹੀਂ ਬਣਦਾ। ਔਰ ਮਾਹੌਲ ਸੁਖਾਵਾਂ ਕਦੋਂ ਬਣੇਗਾ? ਮਾਹੌਲ ਸੁਖਾਵਾਂ ਤਾਂ ਬਣੇਗਾ ਕਿ ਧਾਮੀ ਸਾਹਿਬ ਨੂੰ ਪਹਿਲਾ ਕੰਮ ਇਹ ਕਰਨਾ ਚਾਹੀਦਾ ਹੈ ਕਿ ਇਹਨਾਂ ਦੀ ਐਬਸੈਂਸ ਵਿੱਚ ਜਿਹੜੇ ਫੈਸਲੇ ਹੋਏ ਨੇ ਉਹ ਵਾਪਸ ਲਏ ਜਾਣ, ਤੇ ਜਿਹੜਾ ਇਹਨਾਂ ਦੇ ਹੁੰਦਿਆਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਸੀਗਾ ਉਹਨੂੰ ਵੀ ਮਤੇ ਨੂੰ ਰੱਦ ਕੀਤਾ ਜਾਏ। ਠੀਕ ਹੈ, ਉਸ ਤੋਂ ਬਾਅਦ ਕੋਈ ਗੱਲ ਅੱਗੇ ਚੱਲ ਸਕਦੀ ਹੈ। ਉਦੋਂ ਭਾਵੇਂ ਇਹ ਕੋਈ ਜਥੇਦਾਰ ਬਣਾਉਣ, ਜਥੇਦਾਰ ਬਦਲਣ। ਦੇਖੋ, ਜਥੇਦਾਰ ਦੀ ਸ਼ਖਸੀਅਤ ਹੈ ਨਾ, ਇਹ ਬੜੀ ਉੱਚੀ ਸ਼ਖਸੀਅਤ ਹੈ, ਔਰ ਜਿਵੇਂ ਇਹਨਾਂ ਨਾਲ ਬਿਹੇਵ ਕੀਤਾ ਜਾ ਰਿਹਾ, ਜਿਵੇਂ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਮੈਂ ਨਹੀਂ ਸਮਝਦਾ ਕੋਈ ਵੀ ਕਾਂਸ਼ੀਅਸ ਵਾਲਾ ਬੰਦਾ ਇਸ ਚੀਜ਼ ਨੂੰ ਟੋਲਰੇਟ ਕਰ ਸਕਦਾ ਹੈ।
ਤੁਹਾਡਾ ਮਤਲਬ ਇਹ ਹੈ ਕਿ ਪਹਿਲਾਂ ਜਥੇਦਾਰਾਂ ਦੀ ਬਹਾਲੀ ਹੋਵੇ, ਜਿਹੜੇ ਤਿੰਨ ਜਥੇਦਾਰ ਹਟਾਏ ਗਏ ਨੇ, ਫਿਰ ਵਿਧੀ ਵਿਧਾਨ ਬਣੇ।
ਜੀ ਬਿਲਕੁਲ, ਪਹਿਲੇ ਉਹਨਾਂ ਦੀ ਬਹਾਲੀ ਹੋਵੇ, ਜੋ ਵੀ ਇਹਨਾਂ ਨੇ ਪਿੱਛੇ ਗਲਤੀਆਂ ਕੀਤੀਆਂ ਨੇ ਜਾਂ ਜੋ ਧਾਮੀ ਸਾਹਿਬ ਦੇ ਹੁੰਦਿਆਂ ਜਾਂ ਧਾਮੀ ਸਾਹਿਬ ਦੀ ਐਬਸੈਂਸ 'ਚ ਹੋਈਆਂ ਨੇ, ਉਹ ਸਾਰੀਆਂ ਵਾਪਸ ਹੋਣੀਆਂ ਚਾਹੀਦੀਆਂ ਨੇ। ਉਹਦੇ ਬਾਅਦ ਫਿਰ ਵਿਧੀ ਵਿਧਾਨ ਬਣੇ। ਔਰ ਉਹ ਵਿਧੀ ਵਿਧਾਨ ਵੀ ਦੇਖੋ, ਹੁਣ ਉਹਦੇ 'ਚ ਇਹਨਾਂ ਨੂੰ ਅੱਜ ਇਹ ਯਾਦ ਆ ਗਈ ਕਿ ਅਸੀਂ ਸਾਰੀ ਜਥੇਬੰਦੀਆਂ ਨੂੰ ਨਾਲ ਲਵਾਂਗੇ, ਸਾਰਿਆਂ ਦੀ ਸਲਾਹ ਲਵਾਂਗੇ। ਹੈਂ, ਇਹ ਅੱਜ ਕਿਉਂ ਬਈ? ਅੱਗੇ ਵੀ ਤੇ ਜਥੇਦਾਰ ਬਣਦੇ ਆ, ਅੱਗੇ ਤੇ ਕਦੀ ਕੋਈ ਸਲਾਹ ਨਹੀਂ ਲਈ ਗਈ, ਅੱਗੇ ਸਾਰੀ ਮਨ ਮਰਜ਼ੀ ਦੇ ਫੈਸਲੇ ਠੋਸੇ ਗਏ ਨੇ। ਲੇਕਿਨ ਜਦ ਉਹਨਾਂ ਨੇ ਦੇਖਿਆ ਕਿ ਹੁਣ ਪੰਥ ਉਹਨਾਂ ਦੇ ਵਿਰੋਧ 'ਚ ਖੜ੍ਹਾ ਹੈ, ਉਸ ਪੰਥ ਦੇ ਵਿਰੋਧ ਦੇ ਡਰ ਕਾਰਨ ਹੁਣ ਉਹ ਇਹ ਗੱਲਾਂ ਕਰਕੇ ਨਾ ਆਪਣਾ ਇਹਨੂੰ ਥੋੜ੍ਹਾ ਜਿਹਾ ਇਸ਼ੂ ਨੂੰ ਡਾਇਵਰਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਦਮਦਮੀ ਟਕਸਾਲ ਨੇ ਵੀ ਇਕੱਠ ਸੱਦ ਲਿਆ ਅਠਾਈ ਸਤੰਬਰ ਨੂੰ, ਮਾਫ ਕਰਨਾ ਅਠਾਈ ਮਾਰਚ ਨੂੰ ਹੁਣ ਉੱਥੇ ਜਨਰਲ ਇਜਲਾਸ ਹੋਣਾ, ਉੱਥੇ ਸੱਦਾ ਦਿੱਤਾ ਗਿਆ ਵੀ ਸਾਰੀਆਂ ਸਿੱਖ ਜਥੇਬੰਦੀਆਂ ਪਹੁੰਚਣ, ਪਿੰਡਾਂ ਦੇ ਵਿੱਚੋਂ ਸੰਗਤ ਪਹੁੰਚੇ ਬੱਸਾਂ ਭਰ ਕੇ। ਪਹਿਲਾਂ ਵੀ ਅਨੰਦਪੁਰ ਦੀ ਸਾਹਿਬ ਦੀ ਧਰਤੀ ਤੇ ਪੰਥਕ ਇਕੱਠ ਉਹਨਾਂ ਦੇ ਵੱਲੋਂ ਸੱਦਿਆ ਗਿਆ। ਕਿਸ ਤਰੀਕੇ ਨਾਲ ਦੇਖਦੇ ਹੋ, ਉਹਦਾ ਕਿੰਨਾ ਕੁ ਪ੍ਰਭਾਵ, ਕਿੰਨਾ ਕੁ ਅਸਰ ਰਹਿਣ ਵਾਲਾ?
ਦੇਖੋ, ਗੱਲ ਪਤਾ ਕੀ ਹੈ, ਗੱਲ ਇਹ ਹੈ ਕਿ ਕੌਮ ਜਿਹੜੀ ਹੈ ਨਾ ਹੁਣ ਬਹੁਤ ਅਵੇਅਰ ਹੋ ਗਈ ਹੈ, ਬਹੁਤ ਚੇਤਨ ਹੋ ਗਈ ਹੈ। ਇਹ ਜ਼ਰੂਰੀ ਨਹੀਂ ਕਿ ਵੀ ਕੌਮ ਬੋਲੇ ਜਾਂ ਰੌਲਾ ਪਾਏ, ਲੇਕਿਨ ਅੰਦਰ ਅੰਦਰੋਂ ਅੰਦਰ ਕੌਮ ਨੂੰ ਸਭ ਪਤਾ ਹੈ ਵੀ ਕੌਣ ਕਿੱਥੇ ਖੜ੍ਹਾ ਹੈ, ਕੌਣ ਗਲਤ ਹੈ, ਕੌਣ ਸਹੀ ਹੈ। ਦੇਖੋ, ਜਿਹੜਾ ਇਹ ਹੁਣ ਬਾਦਲ ਦਾ ਇਹ ਹੈਗਾ ਗਰੁੱਪ ਬਾਦਲਾਂ ਦਾ, ਇਹਦਾ ਤੇ ਨਾਂ ਸੁਣ ਕੇ ਰਾਜੀ ਨਹੀਂ ਕੌਮ, ਠੀਕ ਹੈ। ਔਰ ਜਿਹੜਾ ਵੀ ਇਹਨਾਂ ਨਾਲ ਆਪਣੇ ਆਪ ਨੂੰ ਐਸੋਸੀਏਟ ਕਰਦਾ ਹੈ, ਕੋਈ ਹੋਵੇ, ਹੈਂ, ਕੋਈ ਲੀਡਰ ਹੋਵੇ, ਚਾਹੇ ਦਿੱਲੀ ਵਾਲਾ ਲੀਡਰ ਹੋਵੇ, ਚਾਹੇ ਇੱਥੇ ਦਾ ਲੀਡਰ ਹੋਵੇ, ਉਹ ਗੱਲ ਇਹ ਮੰਨ ਕੇ ਚੱਲਣੀ ਚਾਹੀਦੀ ਹੈ ਕਿ ਵੀ ਜਿਹੜਾ ਇਹਨਾਂ ਨਾਲ ਐਸੋਸੀਏਟ ਕਰੇਗਾ ਉਹ ਵੀ ਡੁੱਬ ਜਾਏਗਾ। ਪਹਿਲੀ ਗੱਲ। ਦੂਜੀ ਗੱਲ, ਮੈਂ ਅੱਗੇ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਵੀ ਲੀਡਰਾਂ ਦੀ, ਭਾਵੇਂ ਕੋਈ ਵੱਡੇ ਤੋਂ ਵੱਡਾ ਲੀਡਰ ਹੈ, ਜਿਹੜੇ ਲੀਡਰਾਂ ਦੀ ਸੈਂਟਰ ਵਿੱਚ ਬੀਜੇਪੀ ਨਾਲ ਸਾਂਝ ਹੈ, ਉਹਨੂੰ ਕੌਮ ਜਿਹੜੀ ਹੈ ਨਾ ਉਹ ਬਿਲਕੁਲ ਪਸੰਦ ਨਹੀਂ ਕਰਦੀ।
ਜਿੰਨੇ ਵੀ ਬੀਜੇਪੀ ਦਾ ਤੁਹਾਨੂੰ ਪਤਾ ਹੈ ਵੀ ਪੰਜਾਬੀ ਜਿਹੜੇ ਨੇ ਬੀਜੇਪੀ ਨਾਲ ਕਾਫੀ ਐਲਰਜਿਕ ਨੇ, ਠੀਕ ਹੈ। ਹੁਣ ਦੇਖੋ ਬੀਜੇਪੀ ਕਿੰਨੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਪੰਜਾਬੀ ਉਹਨਾਂ ਨਹੀਂ ਪਸੰਦ ਕਰਦੇ। ਲੇਕਿਨ ਲੀਡਰਾਂ ਦੀ ਗੱਲ ਇਹ ਸਮਝ ਆਉਣੀ ਚਾਹੀਦੀ ਹੈ ਕਿ ਵੀ ਉਹਨਾਂ ਨੂੰ ਆਪਣੇ ਆਪ ਨੂੰ ਬੀਜੇਪੀ ਨਾਲ ਐਸੋਸੀਏਟ ਨਹੀਂ ਕਰਨਾ ਚਾਹੀਦਾ। ਹੁਣ ਇੱਥੇ ਆ ਗਈ ਇਕੱਠ ਦੀ ਗੱਲ। ਦੇਖੋ ਹੁਣ ਧੁੰਮਾ ਸਾਹਿਬ ਨੇ ਉੱਥੇ ਇਕੱਠ ਸੱਦਿਆ, ਇਕੱਠ ਸੱਦਿਆ ਤੇ ਹੋਲੇ ਮਹੱਲੇ ਦਾ ਉੱਥੇ ਜੋੜ ਮੇਲ ਸੀ ਹੋਲੇ ਮਹੱਲੇ ਦਾ, ਤੇ ਉੱਥੇ ਉਹਨਾਂ ਦੇ ਇਕੱਠ 'ਚ ਮੈਨੂੰ ਇਹ ਪਤਾ ਲੱਗਾ ਵੀ ਦੋ ਚਾਰ ਸੌ ਬੰਦਿਆਂ ਤੋਂ ਵੱਧ ਸੀਗੇ ਹੀ ਨਹੀਂ, ਬੜੀ ਘੱਟ ਉੱਥੇ ਗਿਣਤੀ ਸੀ। ਫਿਰ ਦੇਖੋ ਕਮਾਲ ਦੀ ਗੱਲ, ਜਿਹੜੇ ਸਟੇਜ ਤੇ ਲੀਡਰ ਬੈਠੇ ਸੀ, ਜਿਹੜੇ ਉੱਥੇ ਲੀਡਰ ਪਹੁੰਚੇ, ਉਹਨਾਂ ਚੋਂ ਜ਼ਿਆਦਾਤਰ ਮੋਸਟਲੀ ਜਿਹੜੇ ਸੀਗੇ ਉਹ ਬੰਦੇ ਸੀ ਜਿਨ੍ਹਾਂ ਦਾ ਬੀਜੇਪੀ ਨਾਲ ਸਾਂਝ ਹੈ, ਜਿਹੜੇ ਉੱਥੇ ਬੈਠੇ ਸੀਗੇ। ਸੋ ਇਹ ਸਮਝ ਲਓ ਤੁਸੀਂ ਕਿ ਇੱਕ ਧੁੰਮਾ ਸਾਹਿਬ ਨੇ ਬਿਆਨ ਦਿੱਤਾ ਸੀ ਮਹਾਰਾਸ਼ਟਰ ਵਿੱਚ ਜਾ ਕੇ ਕਿ ਵੀ ਬੀਜੇਪੀ ਨੂੰ ਵੋਟਾਂ ਪਾਓ, ਉਹਦੇ ਨਾਲ ਸਿੱਖਾਂ 'ਚ ਬਹੁਤ ਗੁੱਸਾ ਪੈਦਾ ਹੋਇਆ ਇਸ ਗੱਲ ਤੇ। ਉਸ ਤੋਂ ਬਾਅਦ ਫਿਰ ਇਹ ਉੱਥੇ ਗਏ ਜਿਹੜਾ ਇੱਥੇ ਲੱਗਾ ਸੀਗਾ ਕੁੰਭ, ਉੱਥੇ ਜਾ ਕੇ ਇਸ਼ਨਾਨ ਕਰਨ ਗਏ, ਉਹਦੇ ਨਾਲ ਕੌਮ ਨੂੰ ਹੋਰ ਨਮੋਸ਼ੀ ਹੋਈ ਔਰ ਕੌਮ ਹੋਰ ਗੁੱਸੇ ਵਿੱਚ ਆਈ। ਉਹਦਾ ਫੈ ਉਹਦਾ ਜਿਹੜਾ ਰਿਜ਼ਲਟ ਹੈ ਉਹ ਇਹ ਹੋਇਆ ਕਿ ਵੀ ਇਹਨਾਂ ਦਾ ਜਿਹੜਾ ਇਕੱਠ ਸੀਗਾ ਉਹ ਦੋ ਚਾਰ ਸੌ ਬੰਦਿਆਂ ਤੱਕ ਸੀਮਤ ਹੋ ਕੇ ਰਹਿ ਗਿਆ। ਔਰ ਅਜੇ ਵੀ ਇਹਨਾਂ ਨੂੰ ਇਸ ਗੱਲ ਤੇ ਬਿਲਕੁਲ ਕਲੀਅਰ ਹੋ ਜਾਣਾ ਚਾਹੀਦਾ ਕਿ ਜੇ ਬੀਜੇਪੀ ਨਾਲ ਇਹ ਸਾਂਝ ਨਹੀਂ ਤੋੜਨਗੇ, ਜੇ ਬੀਜੇਪੀ ਨਾਲ ਦੂਰੀ ਨਹੀਂ ਬਣਾਉਣਗੇ, ਚਾਹੇ ਕੋਈ ਹੋਵੇ, ਚਾਹੇ ਧੁੰਮਾ ਹੋਵੇ, ਚਾਹੇ ਬਾਦਲ ਹੋਣ, ਹੈਂ ਤੇ ਸਾਰੇ ਇੱਕੋ ਜਿਹੇ ਹੀ ਨੇ। ਦੇਖੋ ਉਹ ਕਹੀ ਜਾਂਦੇ ਹੈ, ਇਹ ਇਹ ਇੱਕ ਇਲਜ਼ਾਮ ਲਾਈ ਜਾਂਦੇ ਹੈ ਬਾਦਲ ਵਾਲੇ ਕਿ ਜੀ ਇਹ ਬਾਗੀ ਟੋਲਾ ਹੈਗਾ, ਇਹ ਪੰਥ ਵਿਰੋਧੀ ਨੇ, ਇਹ ਪੰਥ ਵਿਰੋਧੀ ਨੇ। ਪੰਥ ਵਿਰੋਧੀ ਕਿਉਂ ਨੇ? ਕਿ ਜੀ ਉਹਨਾਂ ਦੀ ਪਿੱਛੇ ਬੀਜੇਪੀ ਹੈ, ਬੀਜੇਪੀ ਦੀ ਸਾਂਝ ਹੈ। ਉਹ ਇਸ ਗੱਲ ਦਾ ਜਵਾਬ ਨਹੀਂ ਦੇ ਸਕਦੇ ਵੀ ਇਹਦਾ ਮਤਲਬ ਤੁਸੀਂ ਜਿਹੜਾ ਵੱਡੇ ਬਾਦਲ ਸਾਹਿਬ ਨੇ ਇੱਥੇ ਰਾਜ ਕੀਤਾ ਜਾਂ ਇੰਨੇ ਪੰਦਰਾਂ ਵੀਹ ਸਾਲ ਬੀਜੇਪੀ ਨਾਲ ਤੁਹਾਡੀ ਭਾਈਵਾਲ ਤੁਸੀਂ ਰਹੇ, ਤੇ ਉਦੋਂ ਤੁਸੀਂ ਪੰਥ ਵਿਰੋਧੀ ਨਹੀਂ ਸੀਗੇ? ਜੇ ਇਹ ਪੰਥ ਵਿਰੋਧੀ ਨੇ, ਤੁਸੀਂ ਤਾਂ ਪੰਥ ਵਿਰੋਧੀ ਹੋ, ਠੀਕ ਹੈ ਨਾ?
ਪਰ ਕਿਹਾ ਜਾਂਦਾ ਕਿ ਆਰਐਸਐਸ ਤੇ ਬੀਜੇਪੀ ਨੂੰ ਲਿਆਉਣ ਵਾਲਾ ਬਾਦਲ ਪਰਿਵਾਰ ਹੀ ਆ, ਪ੍ਰਕਾਸ਼ ਸਿੰਘ ਬਾਦਲ ਦੇ ਰਾਜ 'ਚ ਹੀ ਵਧੀ ਫੁੱਲੀ।
ਬਿਲਕੁਲ ਬਿਲਕੁਲ। ਇਹਨਾਂ ਨੇ ਜਦੋਂ ਬਾਦਲ ਸਾਹਿਬ ਦਾ ਰਾਜ ਰਿਹਾ ਇੱਥੇ, ਇਹਨਾਂ ਨੇ ਬੀਜੇਪੀ ਨੂੰ ਪਿੰਡਾਂ ਵਿੱਚ ਵੀ ਬੀਜੇਪੀ ਦੇ ਕੇਡਰ ਸਟੈਬਲਿਸ਼ ਕੀਤੇ। ਇਹਨਾਂ ਨੇ ਬੀਜੇਪੀ ਦੀਆਂ ਜੜ੍ਹਾਂ ਜਿਹੜੀਆਂ ਨੇ ਪਿੰਡਾਂ ਵਿੱਚ, ਇਹ ਬਾਦਲ ਸਾਹਿਬ ਨੇ ਲਵਾਈਆਂ ਔਰ ਇਹਨਾਂ ਨੇ ਉਹਨੂੰ ਪਾਣੀ ਦਿੱਤਾ। ਸੋ ਇਸ ਕਰਕੇ ਇਨ
ਨਹੀਂ, ਤੁਸੀਂ ਨੇ ਉਹ ਦੌਰ ਦੇਖਿਆ, ਕਿੰਨਾ ਕੁ ਦੌਰ, ਕਿੰਨਾ ਕੁ ਉਦੋਂ ਸਰਗਰਮ ਸੀ ਆਰਐਸਐਸ ਬੀਜੇਪੀ Punjab ਦੇ ਵਿੱਚ? ਤੁਸੀਂ ਖਾੜਕੂਵਾਦ ਦਾ ਦੌਰ ਵੀ ਦੇਖਿਆ, ਤੁਹਾਡੇ ਤੇ ਵੀ ਤਸ਼ੱਦਦ ਹੋਇਆ ਹਨਾ, ਉਹ ਸਾਰੀਆਂ ਚੀਜ਼ਾਂ ਨੇ, ਕਿੰਨਾ ਕਿੰਨਾ ਕੁ ਸਰਗਰਮ ਸੀ ਉਦੋਂ, ਕਦੋਂ ਕਦੋਂ ਕੁ ਜ਼ਿਆਦਾ ਪ੍ਰਭਾਵ ਆਰਐਸਐਸ ਦਾ Punjab ਤੇ ਹੋਣ?
ਦੇਖੋ ਦੇਖੋ ਮੈਂ ਤੁਹਾਨੂੰ ਇਹ ਦੱਸਣ ਲੱਗਾ, Punjab ਵਿੱਚ ਨਾ ਬੀਜੇਪੀ ਨਾਂ ਦੀ ਕੋਈ ਚੀਜ਼ ਸੀ, ਨਾ ਆਰਐਸਐਸ ਨਾਂ ਦੀ ਕੋਈ ਚੀਜ਼ ਸੀ। ਜਦੋਂ ਬਾਦਲ ਦੀ ਸਰਕਾਰ ਆਈ ਹੈ, ਬਾਦਲ ਨੇ ਪੋਲੀਟੀਕਲ ਸਮਝੌਤਾ ਕੀਤਾ, ਸਿਆਸੀ ਸਮਝੌਤਾ ਇਹਨਾਂ ਨਾਲ ਕੀਤਾ। ਉਹ ਇਹ ਦੋਨਾਂ ਦਾ ਮਿਊਚੁਅਲ ਅੰਡਰਸਟੈਂਡਿੰਗ ਸੀ ਕਿ ਜੇ ਅਸੀਂ ਇਕੱਠੇ ਹੋਵਾਂਗੇ ਤੇ ਹਿੰਦੂ ਵੋਟ ਜਿਹੜੀ ਆ ਬੀਜੇਪੀ ਲੈ ਜਾਏਗੀ ਔਰ ਕੁਝ ਹਿੰਦੂ ਵੋਟ ਅਕਾਲੀਆਂ ਨੂੰ ਪੈ ਜਾਏਗੀ ਤੇ ਜਿਹੜੀ ਸਿੱਖ ਵੋਟ ਹੈ ਅਕਾਲੀਆਂ ਦੀ ਉਹ ਬੀਜੇਪੀ ਨੂੰ ਪੈ ਜਾਏਗੀ। ਸੋ ਇਹਨਾਂ ਨੇ ਇੱਕ ਅੰਡਰਸਟੈਂਡਿੰਗ ਕਰਕੇ ਇਹ ਕੰਮ ਕੀਤਾ।
ਉਦੋਂ ਤੱਕ ਬੀਜੇਪੀ ਨੂੰ ਕੋਈ ਇੱਥੇ ਜਾਣਦਾ ਨਹੀਂ ਸੀ, ਆਰਐਸਐਸ ਨੂੰ ਕੋਈ ਜਾਣਦਾ ਨਹੀਂ ਸੀ, ਕਦੇ ਸੁਣਿਆ ਹੀ ਨਹੀਂ ਸੀਗਾ। ਔਰ ਫਿਰ ਕੀ ਸੀ, ਜਿਹੜੀ ਇਹ ਬੀਜੇਪੀ ਸੀ, ਇਹ ਲੋਕੀ ਨਾ ਨਫ਼ਰਤ ਕਰਦੇ ਸੀਗੇ। ਆਰਐਸਐਸ ਦੇ ਨਾਂ ਤੇ ਨਾ ਲੋਕਾਂ ਨੂੰ ਬੜੀ ਐਲਰਜੀ ਹੁੰਦੀ ਸੀਗੀ। ਈਵਨ ਇੱਕ ਇਹਨਾਂ ਨੇ ਕੋਈ ਨਗਰ ਕੀਰਤਨ ਕਰਨਾ ਸੀਗਾ, ਕੋਈ ਸ਼ਤਾਬਦੀ ਦਾ ਗੁਰਪੁਰਬ ਸੀ, ਤੇ ਜੋਗਿੰਦਰ ਸਿੰਘ ਵੇਦਾਂਤੀ ਨੇ ਹੁਕਮਨਾਮਾ ਜਾਰੀ ਕੀਤਾ ਸੀਗਾ ਕਿ ਸਿੱਖਾਂ ਨੂੰ ਕਿਹਾ ਸੀਗਾ ਵੀ ਇਸ ਦੇ ਵਿੱਚ ਨਹੀਂ ਜਾਣਾ ਕਿਉਂਕਿ ਆਰਐਸਐਸ ਵਾਲਿਆਂ ਦਾ ਹੈਗਾ ਤੇ ਇਹਨਾਂ ਨਾਲ ਕੋਈ ਸੰਬੰਧ ਨਹੀਂ ਰੱਖਣਾ। ਸੋ ਇਹ ਹਾਲਾਤ ਸੀਗੇ। ਲੇਕਿਨ ਜਦੋਂ ਬਾਦਲ ਦੇ ਨਾਲ ਰਲ ਕੇ ਸਰਕਾਰ ਬਣੀ, ਦੋ ਤਿੰਨ ਟਰਮਾਂ ਬਾਦਲ ਨੇ ਇੱਥੇ ਕੱਟੀਆਂ, ਬੀਜੇਪੀ ਦੀ ਸਰਕਾਰ ਰਹੀ, ਉਸ ਦੌਰਾਨ ਇਹਨਾਂ ਨੇ ਬੀਜੇਪੀ ਦੀਆਂ ਜੋ ਜੜ੍ਹਾਂ ਇੱਥੇ Punjab ਵਿੱਚ ਲਗਾਈਆਂ, ਉਹਦੇ ਵਾਸਤੇ ਪੂਰੀ ਤਰ੍ਹਾਂ ਬਾਦਲ ਜ਼ਿੰਮੇਵਾਰ ਹੈ।
ਨਹੀਂ, ਅੱਜ ਫਿਰ ਉਹ ਬਾਦਲ ਧੜਾ ਕਹਿ ਦਿੰਦਾ ਕਿ ਹੁਣ ਜੇਕਰ ਕੋਈ ਬੋਲਦਾ ਉਹਨਾਂ ਦੇ ਖਿਲਾਫ ਜਾਂ ਫਿਰ ਬਾਗੀ ਧੜੇ ਨੇ, ਉਹਨਾਂ ਨੂੰ ਕਹਿੰਦੇ ਨੇ ਕਿ ਇਹ ਤਾਂ ਦਿੱਲੀ ਨਾਲ ਚੱਲਦੇ ਨੇ, ਇਹ ਤਾਂ ਇਹਨਾਂ ਦੇ ਪਿੱਛੇ ਬੀਜੇਪੀ ਹੈ, ਇਹਨਾਂ ਦੇ ਪਿੱਛੇ ਆਰਐਸਐਸ ਹੈ।
ਦੇਖੋ, ਕਹਿਣਾ ਕਥਨੀ ਕਰਨੀ 'ਚ ਫਰਕ ਹੁੰਦਾ ਹੈ। ਬਾਦਲ ਸਾਹਿਬ ਨੂੰ ਇਹ ਸਮਝ ਲਓ ਤੁਸੀਂ, ਜਦੋਂ ਬਾਦਲ ਸਾਹਿਬ ਅਕਾਲ ਚਲਾਣਾ ਕੀਤੇ ਨੇ ਤੇ ਈਵਨ ਪ੍ਰਧਾਨ ਮੰਤਰੀ ਵੀ ਆਇਆ ਉੱਥੇ, ਗ੍ਰਹਿ ਮੰਤਰੀ ਵੀ ਆਇਆ, ਹੋਰ ਬੀਜੇਪੀ ਦੇ ਬੜੇ ਬੜੇ ਵੱਡੇ ਲੀਡਰ ਆਏ ਆਏ ਨਾ, ਕਿਉਂ ਆਏ? ਕਿਉਂਕਿ ਇਹਨਾਂ ਦੀ ਉਹਨਾਂ ਨਾਲ ਸਾਂਝ ਸੀ। ਹੁਣ ਵੀ ਭਾਵੇਂ ਇਹਨਾਂ ਦੀ ਜੇ ਦੇਖੀਏ ਬਈ ਔਨ the face value ਇਹ ਸਾਂਝ ਨਜ਼ਰ ਨਹੀਂ ਆਉਂਦੀ, ਪਰ ਹਾਲੇ ਵੀ ਇਹ ਕਿਹਾ ਜਾਂਦਾ ਵੀ ਅੰਦਰ ਖਾਤੇ ਫਿਰ ਇਹਨਾਂ ਦਾ ਜਿਹੜਾ ਨਾ ਆਪਸ ਵਿੱਚ ਗੱਠਜੋੜ ਹੈ। ਤੇ ਇਹਦੇ ਆਉਣ ਵਾਲਾ ਸਮਾਂ ਦੱਸੇਗਾ ਕਿ ਵੀ ਊਠ ਕਿਸ ਕਰਵਟ ਬੈਠਦਾ, ਕਿ ਵੀ ਜਿਹੜਾ ਹੁਣ ਦੋ ਹਜ਼ਾਰ ਸਤਾਈ ਦੀ ਚੋਣਾਂ ਆਉਣਗੀਆਂ, ਸਾਰੀ ਗੱਲ ਕਲੀਅਰ ਹੋ ਜਾਏਗੀ। ਲੇਕਿਨ ਮੈਨੂੰ ਇਹ <laughs> ਸਮਝ ਨਹੀਂ ਆਈ ਕਿ ਵੀ ਦੇਖੋ, ਜਿਨ੍ਹਾਂ ਦੇ ਆਪਣੇ ਘਰ ਜਿਹੜੇ ਨੇ ਉਹ ਸ਼ੀਸ਼ੇ ਦੇ ਨੇ, ਉਹ ਦੂਜਿਆਂ ਤੇ ਪੱਥਰ ਸੁੱਟ ਰਹੇ ਨੇ। ਠੀਕ ਹੈ ਨਾ? ਕਿ ਵੀ ਦੇਖੋ, ਤੁਸੀਂ ਆਪ ਬੀਜੇਪੀ ਨਾਲ ਤੁਸੀਂ ਗਲਵਕੜੀਆਂ ਜੱਫੀਆਂ ਪਾਈਆਂ, ਬੀਜੇਪੀ ਨੂੰ ਤੁਸੀਂ ਐਸਟੈਬਲਿਸ਼ ਕੀਤਾ, ਅੱਜ ਜਿਹੜਾ ਬਾਗੀ ਧੜਾ ਹੈਗਾ ਉਹਦੇ ਤੁਸੀਂ ਇਹ ਇਲਜ਼ਾਮ ਲਾ ਰਹੇ ਹੋ ਵੀ ਇਹ ਸੈਂਟਰ ਨਾਲ ਜੁੜਿਆ ਜਾਂ ਹੈ, ਕਿੰਨੀ ਹਾਸੋਹੀਣੀ ਗੱਲ ਹੈ।
ਬਿਲਕੁਲ। ਇੱਕ ਚੀਜ਼ ਹੋਰ ਆ ਕਿ ਜਨਰਲ ਇਜਲਾਸ ਤੋਂ ਪਹਿਲਾਂ ਹੁਣ ਖਬਰਾਂ ਆ ਰਹੀਆਂ ਨੇ, ਕਈ ਐਸਜੀਪੀਸੀ ਮੈਂਬਰਾਂ ਦਾ ਬਿਆਨ ਆ ਗਿਆ ਕਿ ਬਗਾਵਤ ਹੋ ਗਈ ਆ ਵੱਡੀ, ਉਹਨਾਂ ਫੈਸਲਿਆਂ ਦੇ ਵਿਰੁੱਧ ਡਟ ਗਏ ਨੇ ਐਸਜੀਪੀਸੀ ਮੈਂਬਰ। ਚਾਲੀ ਤੋਂ ਵੱਧ ਜਿਹੜੇ ਐਸਜੀਪੀਸੀ ਮੈਂਬਰ ਨੇ ਉਹਨਾਂ ਨੇ ਕਿਹਾ ਕਿ ਉਹ ਫੈਸਲੇ ਰੱਦ ਕਰੋ, ਅੰਤਰਿਮ ਕਮੇਟੀ ਵਾਲੇ ਜਥੇਦਾਰਾਂ ਨੂੰ ਬਹਾਲ ਕਰੋ। ਇਹ ਵਿਰੋਧ, ਇਹ ਬਗਾਵਤ ਵੱਡੀ ਵੀ ਹੋ ਸਕਦੀ ਹੈ।
ਬਿਲਕੁਲ ਬਿਲਕੁਲ। ਦੇਖੋ ਇਸ ਤਰ੍ਹਾਂ, ਹਾਂ ਦੇਖੋ ਇਸ ਤਰ੍ਹਾਂ ਹੈਗਾ ਕਿ ਅੱਜ ਦੀ ਡੇਟ ਵਿੱਚ ਜਿਹੜਾ ਵੀ ਜਿਹਦੀ ਵੀ ਅੰਦਰ ਕੌਂਸ਼ੀਅਸ ਹੈ, ਆਤਮਾ ਜਿਹਦੀ ਜਾਗਦੀ ਹੈ, ਉਹ ਇਸ ਗੱਲ ਨੂੰ ਸਮਝਦਾ ਹੈ ਕਿ ਇਹ ਜੋ ਕੁਝ ਵੀ ਹੋ ਰਿਹਾ ਹੈ, ਇਹ ਸਭ ਕੁਝ ਜਿਹੜਾ ਹੈਗਾ ਪੰਥ ਦੀ ਜੜ੍ਹਾਂ ਤੇਲ ਪਾਇਆ ਜਾ ਰਿਹਾ, ਤੇ ਇਹਦੇ ਖਿਲਾਫ ਬਗਾਵਤ ਜਿਹੜੀ ਹੈ ਉਹ ਲੋਕ ਹੀ ਕਰ ਰਹੇ ਨੇ ਜਿਹੜੇ ਅੰਦਰੋਂ ਇਹ ਗੱਲ ਨੂੰ ਸਮਝਦੇ ਹੈ ਕਿ ਵੀ ਇਹ ਕੰਮ ਜਿਹੜਾ ਹੈ ਸਾਰਾ ਗਲਤ ਹੋ ਰਿਹਾ ਔਰ ਇਹਦੇ ਖਿਲਾਫ ਜਿਹੜਾ ਹੈਗਾ ਵੀ ਆਵਾਜ਼ ਬੁਲੰਦ ਕਰਨੀ ਜ਼ਰੂਰੀ ਹੈ।
ਕੀ ਕਹਿ ਰਹੀਆਂ ਨੇ ਖਬਰਾਂ ਤੁਹਾਡੇ ਸੋਰਸ?
ਤੇ ਹੁਣ ਜਿਵੇਂ ਤੁਸੀਂ ਕਹਿੰਦੇ ਹੋ ਵੀ ਚਾਲੀ ਬੰਦਿਆਂ ਨੇ ਲਿਖ ਕੇ ਦਿੱਤਾ ਹੈ, ਚਾਲੀ ਬੰਦੇ ਆਏ, ਮੈਂ ਸਮਝਦਾ ਵੀ ਹਾਲੇ ਹੋਰ ਆਉਣਗੇ, ਹਾਲੇ ਹੋਰ ਜਦੋਂ ਇਹਨਾਂ ਦੀ ਅੰਦਰੋਂ ਅੰਤਰ ਆਤਮਾ ਜਿਹੜੀ ਹੈ ਉਹ ਇਹਨਾਂ ਨੂੰ ਆਵਾਜ਼ ਦੇਗੀ, ਅੰਤਰ ਆਤਮਾ ਜਦੋਂ ਬੋਲੇਗੀ, ਤੇ ਮੈਨੂੰ ਲੱਗਦਾ ਵੀ ਇਹ ਬਗਾਵਤ ਜਿਹੜੀ ਵੱਧ ਵੀ ਸਕਦੀ ਹੈ, ਕਿਉਂ ਚਾਲੀ ਮੈਂਬਰ ਕਦੀ ਇਸ ਤਰ੍ਹਾਂ ਨਹੀਂ ਹੋਇਆ ਕਿ ਚਾਲੀ ਮੈਂਬਰ ਵਿਰੋਧ ਚ ਆ ਕੇ ਖੜੇ ਹੋ ਜਾਣ। ਸੋ ਇਸ ਕਰਕੇ ਬਾਦਲ ਦਲ ਨੂੰ ਤਿਆਰ ਰਹਿਣਾ ਚਾਹੀਦਾ ਇਸ ਗੱਲਾਂ ਨੂੰ ਨਜਿੱਠਣ ਵਾਸਤੇ। ਔਰ ਇਹਦਾ ਬੜਾ ਸੌਖਾ ਤਰੀਕਾ ਹੈ, ਬਹੁਤ ਸੌਖਾ ਤਰੀਕਾ ਹੈ। ਜਾਂ ਤੇ ਉਹ ਪੰਥ ਦੇ ਹੁਕਮ ਵਿੱਚ ਆ ਜਾਣ ਜਾਂ ਤੇ ਪੰਥ ਦੇ ਅੰਡਰ ਆ ਜਾਣ। ਤੇ ਜੇ ਉਹ ਨਹੀਂ ਆਉਣਾ ਚਾਹੁੰਦੇ, ਜੇ ਉਹਨਾਂ ਦਾ ਉਹਨੂੰ ਲੱਗਦਾ ਕਿ ਵੀ ਠੀਕ ਨਹੀਂ ਹੈ, ਫਿਰ ਉਹਨਾਂ ਨੂੰ ਇਹ ਪੰਥ ਦੀਆਂ ਗੱਲਾਂ ਕਰਨੀਆਂ ਸ਼੍ਰੋਮਣੀ ਕਮੇਟੀ ਹੋਰ ਸਭ ਇਹ ਛੱਡ ਦੇਣੀਆਂ ਚਾਹੀਦੀਆਂ ਨੇ। ਤੇ ਉਹਨਾਂ ਨੂੰ ਐਸ ਜਿਵੇਂ ਦੂਜੀਆਂ ਪਾਰਟੀਆਂ ਵਿਚਰ ਰਹੀਆਂ ਨੇ, ਚਾਹੇ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਉੱਦਾਂ ਹੀ ਵਿਚਰਨਾ ਚਾਹੀਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਆਰ ਪੀ ਸਿੰਘ ਸਾਡੇ ਨਾਲ ਸੀ, ਕਈ ਹੀ ਅਹਿਮ ਗੱਲਾਂ ਕਰਕੇ ਗਏ ਨੇ, ਖਾਸ ਕਰਕੇ ਹਰਜਿੰਦਰ ਸਿੰਘ ਧਾਮੀ ਜੋ ਕਿ ਐਸਜੀਪੀਸੀ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਮੁੜ ਅਸਤੀਫਾ ਆਪਣਾ ਵਾਪਸ ਲਿਆ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਮੰਗ ਕੀਤੀ ਹੈ ਕਿ ਉਹ ਜਿਹੜੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਫੈਸਲੇ ਹੋਏ ਨੇ, ਜਿਸ ਤਰੀਕੇ ਦੇ ਨਾਲ ਦੋਵਾਂ ਜਥੇਦਾਰਾਂ ਨੂੰ ਹਟਾਇਆ ਗਿਆ, ਉਹ ਫੈਸਲਾ ਰੱਦ ਹੋਣਾ ਚਾਹੀਦਾ। ਤੇ ਦੂਜੀ ਗੱਲ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਸੀ ਕਿ ਨੈਤਿਕਤਾ ਦੇ ਆਧਾਰ ਤੇ ਉਹਨਾਂ ਨੇ ਅਸਤੀਫਾ ਦਿੱਤਾ। ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਸੀ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਤਤਕਾਲੀ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਪੋਸਟ ਪਾਈ ਸੀ ਕਿ ਉਹਨਾਂ ਦਾ ਮਨ ਬਹੁਤ ਉਦਾਸ ਹੋਇਆ। ਉਸ ਤੋਂ ਬਾਅਦ ਫਿਰ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਨੇ ਕਿ ਉਹਨਾਂ ਦੀ ਪੋਸਟ ਤੋਂ ਬਾਅਦ ਉਹਨਾਂ ਦਾ ਮਨ ਝੰਜੋੜਿਆ ਗਿਆ, ਤਾਂ ਉਹ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਰਹੇ ਨੇ। ਕੀ ਅੱਜ ਗਿਆਨੀ ਹਰਪ੍ਰੀਤ ਸਿੰਘ ਬਹਾਲ ਹੋ ਗਏ ਨੇ? ਕੀ ਉਹ ਨੈਤਿਕਤਾ ਫਿਰ ਠੀਕ ਹੋ ਗਈ ਹੈ? ਅੱਜ ਵੀ ਤਾਂ ਫਿਰ ਉਹਨਾਂ ਨੂੰ ਜਿਹੜਾ ਹਟਾਇਆ ਹੋਇਆ, ਅੱਜ ਵੀ ਉਹਨਾਂ ਨੂੰ ਲਾਂਭੇ ਕੀਤਾ ਹੋਇਆ, ਫਿਰ ਨੈਤਿਕਤਾ ਤਾਂ ਉਸ ਥਾਂ ਦੇ ਉੱਤੇ ਇਹ ਖੜੀ ਹੈ। ਇਸੇ ਕਰਕੇ ਸਵਾਲ ਵੀ ਤਾਂ ਹੀ ਉੱਠ ਰਹੇ ਨੇ। ਤਾਂ ਸਭ ਤੋਂ ਪਹਿਲਾਂ ਵੀ ਉਹਨਾਂ ਦੀ ਬਹਾਲੀ ਕਰੋ ਤੇ ਦੂਜੇ ਪਾਸੇ ਜਿਹੜੀ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਫੈਸਲੇ ਹੋਏ ਨੇ ਉਹਨਾਂ ਨੂੰ ਰੱਦ ਕਰੋ, ਫਿਰ ਉਸ ਤੋਂ ਬਾਅਦ ਜਥੇਦਾਰਾਂ ਦੀ ਨਿਯੁਕਤੀ ਤੇ ਉਹਨਾਂ ਨੂੰ ਹਟਾਉਣ ਸੰਬੰਧੀ ਵਿਧੀ ਵਿਧਾਨ ਦੀ ਗੱਲ ਕਰੋ। ਇਸ ਤਰੀਕੇ ਦੀ ਗੱਲਬਾਤ ਕਰ ਰਹੇ ਨੇ। ਤੇ ਦੂਜੇ ਪਾਸੇ ਰੋਹ ਆ ਜਿਹੜਾ ਉਹ ਲਗਾਤਾਰ ਸਿੱਖ ਕੌਮ ਦਾ ਬਰਕਰਾਰ ਹੈ। ਉਸੇ ਰੋਸ ਨੂੰ ਰੋਕਣ ਦੇ ਲਈ ਹੁਣ ਇਹ ਗੱਲਬਾਤ ਚੱਲ ਰਹੀ ਹੈ ਕਿ ਅਸੀਂ ਵਿਧੀ ਵਿਧਾਨ ਬਣਾਉਣ ਜਾ ਰਹੇ ਹਾਂ, ਜਿਹੜਾ ਹੁਣ ਜਨਰਲ ਇਜਲਾਸ ਆਏਗਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, Mohali.